ਫਰਾਰ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇੱਕ ਸਰਕਾਰ ਨਾਲ ਇੱਕ ਹੋਰ ਸ਼ਿਕਵਾ ਹੋ ਗਿਆ। ਉਹ ਕਹਿੰਦੇ ਮੇਰੇ ਤੇ ਤੇ ਪਰਚਾ ਦਰਜ ਕਰ ਦਿੱਤਾ, ਜਿਹੜੇ ਮੰਤਰੀ ਬਲਬੀਰ ਸਿੰਘ ਉਹਨਾਂ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਬਲਬੀਰ ਸਿੰਘ ਦੀ ਕਿਹੜੀ ਐਸੀ ਇਹੋ ਜਿਹੀ ਗੱਲ ਬਾਹਰ ਆ ਗਈ ਜਿਹੜੀ ਉਹਨਾਂ ਤੇ ਪਰਚਾ ਦਰਜ ਦੀ ਗੱਲ ਕਰ ਰਹੇ ਨੇ ਹਰਮੀਤ ਸਿੰਘ ਪਠਾਨ ਮਾਜਰਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ, ਖਾਸ ਕਰਕੇ ਪਟਿਆਲਾ ਪੁਲਿਸ ਨੂੰ ਜਿਹੜੀਆਂ ਉਹ ਭਾਜੜਾਂ ਰਹਿੰਦੀਆਂ ਹੈਗੀਆਂ ਕਿ ਉਹਦੀਆਂ ਹੁਣ ਤੱਕ ਜਦੋਂ ਦਾ ਫਰਾਰ ਆ ਉਦੋਂ ਦੀਆਂ ਉਹਦੀਆਂ ਚਾਰ ਵੀਡੀਓ ਆ ਚੁੱਕੀਆਂ ਨੇ, ਚਾਰ ਪੰਜ ਉਹਦੀਆਂ ਚੈਨਲਾਂ ਤੇ ਇੰਟਰਵਿਊ ਹੋ ਚੁੱਕੀਆਂ ਨੇ। ਚੈਨਲਾਂ ਨੂੰ ਇੰਟਰਵਿਊ ਹੋ ਰਹੀ ਆ, ਚੈਨਲਾਂ ਦੀ ਇੰਟਰਵਿਊ ਡਿਲੀਟ ਵੀ ਕਰਵਾਈ ਜਾ ਰਹੀ ਆ ਤੇ ਰੋਜ਼ ਇੰਟਰਵਿਊ ਹੁੰਦੀ ਆ। ਤੇ ਦੂਜਾ ਉਹਦੀਆਂ ਚਾਰ ਵੈਸੇ ਵੀਡੀਓ ਆ ਚੁੱਕੀਆਂ ਨੇ, ਹਾਲਾਂਕਿ ਉਹਦੇ ਅਕਾਊਂਟ ਬੰਦ ਹੋਏ, ਤੇ ਪੰਜਾਬ ਪੁਲਿਸ ਨੂੰ, ਪਟਿਆਲਾ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਹੜੇ ਸਟੇਟ ਦੇ ਵਿੱਚ ਬੈਠਾ ਹੈਗਾ। ਨੰਬਰ ਉਹੀ ਚੱਲ ਰਿਹਾ ਹੈਗਾ, ਜੋ ਉਹਦਾ ਪੁਰਾਣਾ ਨੰਬਰ ਉਹੀ ਚੱਲ ਰਿਹਾ, ਲੇਕਿਨ ਪਟਿਆਲਾ ਪੁਲਿਸ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਕਿੱਥੇ ਆ। ਪਰ ਚਾਰ ਵੀਡੀਓ ਜਦੋਂ ਦਾ ਫਰਾਰ ਆ, ਜਦੋਂ ਦਾ ਉਹਦੇ ਤੇ ਮੁਕੱਦਮਾ ਦਰਜ ਆ, ਚਾਰ ਵੀਡੀਓ ਆ ਚੁੱਕੀਆਂ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹਨੇ ਜਿਹੜੇ ਬੀਤੇ ਦਿਨ ਇੰਟਰਵਿਊ ਕੀਤੀ ਹੈ ਦੋ ਚੈਨਲਾਂ ਨੂੰ, ਤੇ ਨਾਲ ਉਹਦਾ ਮੈਸ ਜਿਹੜਾ ਵੀਡੀਓ ਉਹਨੇ ਵੀ ਬਣਾਈ ਆ, ਉਹਦੇ ਚੋਂ ਕਹਿੰਦੇ ਕਿ ਮੇਰੇ ਖਿਲਾਫ ਇਸ ਕਰਕੇ ਮੁਕੱਦਮਾ ਦਰਜ ਹੋ ਗਿਆ ਕਿ ਮੈਂ ਅਫਸਰਾਂ ਦੇ ਖਿਲਾਫ ਬੋਲਿਆ ਸੀ ਤੇ ਹਾਈ ਕਮਾਂਡ ਦੇ ਖਿਲਾਫ ਬੋਲਿਆ ਸੀ। ਤੇ ਕਹਿੰਦੇ ਉਹ ਸ਼ਿਕਾਇਤ ਜਿਹੜੀ ਆ ਉੱਦਾਂ ਦੀ ਰਲਦੀ ਮਿਲਦੀ ਸ਼ਿਕਾਇਤ ਮੇਰੀ ਤੇ ਚਾਰ ਸਾਲ ਪੁਰਾਣੀ ਸ਼ਿਕਾਇਤ ਸੀ, ਮੈਂ ਬੋਲਿਆ ਤੇ ਨਵੇਂ ਸਿਰੋਂ ਸ਼ਿਕਾਇਤ ਲਈ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਜਦ ਕਿ ਇਹੋ ਹੀ ਹਰਚਰਨ ਸਿੰਘ ਭੁੱਲਰ ਡੀਆਈਜੀ, ਜਦੋਂ ਇਹਨੂੰ ਇਨਕੁਆਇਰੀ ਦਿੱਤੀ ਗਈ ਸੀ ਕਿ ਉਹ ਜਿਹੜੀ ਫਲਾਨੀ ਔਰਤ ਨੇ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਸ਼ਿਕਾਇਤ ਦਿੱਤੀ, ਇਹਨੂੰ ਸਰਕਾਰ ਨੇ, ਪੰਜਾਬ ਸਰਕਾਰ ਨੇ, ਹੋਮ ਡਿਪਾਰਟਮੈਂਟ ਨੇ ਡੀਆਈਜੀ ਭੁੱਲਰ ਨੂੰ ਸ਼ਿਕਾਇਤ ਦਿੱਤੀ ਸੀ। ਤੇ ਉਸ ਡੀਆਈਜੀ ਭੁੱਲਰ ਨੇ, ਜਿਹੜੇ ਅੱਜ ਕੱਲ੍ਹ ਫੜੇ ਗਏ ਨੇ, ਉਹਨੇ ਕਿਹਾ ਸੀ ਇਹ ਕੇਸ ਬਣਦਾ ਨਹੀਂ ਹੈਗਾ। ਉਹ ਰਿਪੋਰਟ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਲਾਈ ਹੈਗਾ। ਤੇ ਉਹ ਕਹਿੰਦੇ ਕਿ ਮੇਰੀ ਖਿਲਾਫ ਕੇਸ ਨਹੀਂ ਬਣਦਾ ਸੀ, ਮੈਂ ਬੋਲਿਆ ਤੇ ਮੇਰੇ ਖਿਲਾਫ ਕੇਸ ਦਰਜ ਕਰਤਾ। ਜੇ ਜਿਹੜੇ ਡਾਕਟਰ ਬਲਬੀਰ ਸਿੰਘ ਸਾਹਿਬ ਨੇ, ਜਿਹੜੇ ਸੂਬੇ ਦੇ ਸਿਹਤ ਮੰਤਰੀ ਨੇ, ਉਹਨਾਂ ਦੇ ਖਿਲਾਫ ਵੀ ਇੱਕ ਪਟਿਆਲਾ ਦੀ ਕੌਂਸਲਰ ਨੇ ਸ਼ਿਕਾਇਤ ਕੀਤੀ ਆ ਕਿ ਇਹਨੇ, ਇਹਦੇ ਮੁੰਡੇ ਨੇ, ਇਹਦੇ ਸਟਾਫ ਨੇ ਮੇਰੇ ਨਾਲ ਸੈਕਸ਼ੂਅਲ ਜਾਂ ਹੋਰ ਜੋ ਵੀ ਜਿਹੜੇ ਇਲਜ਼ਾਮ ਲਗਾਏ ਨੇ ਇਹ ਲਾਏ ਨੇ, ਤੇ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਦਰਜ ਹੈ ਨਾ। ਕਹਿੰਦੇ ਕਿ ਮੇਰੇ ਖਿਲਾਫ ਕਿਉਂ? ਕਿਉਂਕਿ ਮੈਂ ਬੋਲਿਆ ਸੀ। ਇਹ ਉਹਨਾਂ ਦਾ ਜਿਹੜਾ ਦੁੱਖ ਆ। ਹੁਣ ਦੂਜੀ ਗੱਲ ਉਹ ਕਹਿ ਰਹੇ ਨੇ ਕਿ ਕਿ ਮੈਨੂੰ ਇਹ ਗੈਂਗਸਟਰ ਬਣਾ ਦਿੱਤਾ ਗਿਆ, ਮੇਰੇ ਘਰ ਛਾਪੇ, ਮੇਰੇ ਮੁੰਡੇ ਦੇ ਪਰਚਾ, ਮੇਰੀ ਘਰਵਾਲੀ ਦੇ ਇਲਾਜ ਵਿੱਚ ਰੁਕਾਵਟ ਕੀਤੀ ਜਾ ਰਹੀ ਹੈ, ਰੋਕਿਆ ਜਾ ਰਿਹਾ ਹੈਗਾ। ਮੇਰਾ ਕਹਿੰਦੇ ਗੁਨਾਹ ਕੀ? ਕਿ ਗੁਨਾਹ ਸੀ ਕਿ ਮੈਂ ਬੋਲਿਆ। ਉਹ ਕਹਿੰਦੇ ਕਿ ਜਿਹੜੇ ਚੁਰਾਨਵੇਂ ਜਿਹੜੇ ਐਮ ਐਲ ਏ, ਉਹਨਾਂ ਦੀ ਜ਼ਮੀਰ ਮਰ ਚੁੱਕੀ, ਉਹਨਾਂ ਦੀ ਅਣਖ ਮਰ ਚੁੱਕੀ ਹੈਗੀ ਆ। ਮੈਨੂੰ ਜ਼ਮਾਨਤ ਮਿਲ ਲੈਣ ਤੋਂ ਫਿਰ ਮੈਂ ਸਭ ਕੁਝ ਦੱਸਾਂਗਾ ਕਿ ਕੀ ਕੁਝ ਹੋ ਰਿਹਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਮੇਰੇ ਪਿੱਛੇ ਸੌ ਬੰਦੇ ਲਾਏ ਹੋਏ ਨੇ, ਮੈਨੂੰ ਲੱਭ ਰਹੇ ਨੇ।
ਮੇਰਾ ਗੁਨਾਹ ਕੀ ਆ? ਪੁਰਾਣੀ ਸ਼ਿਕਾਇਤ ਤੁਸੀਂ ਨਵੇਂ ਚਾਰ ਸਾਲ ਪੁਰਾਣੀ ਸ਼ਿਕਾਇਤ ਨਵੇਂ ਸਿਰ ਤੇ ਮੇਰਾ ਜਿਹੜਾ ਮੁਕੱਦਮਾ ਦਰਜ ਕਰਤਾ। ਉਹਨਾਂ ਤੇ ਫਿਰ ਗਿਆ ਮੁੱਖ ਮੰਤਰੀ bhagwant mann ਸਾਹਿਬ ਨੂੰ ਕਿ ਤਗੜੇ ਹੋ ਜਾਓ ਜੀ ਤੁਸੀਂ। ਕਹਿੰਦੇ ਪਤਾ ਨਹੀਂ ਉਹ ਕਿਉਂ ਨਹੀਂ ਦਿੱਲੀ ਵਾਲਿਆਂ ਨੂੰ ਲੈ ਕੇ ਇੰਨਾ ਕਿਉਂ ਸੌਫਟ ਕੋਰਨਰ ਰੱਖਦੇ ਹੈਗੇ ਨੇ। ਹੁਣ ਉਹ ਸਾਰੀਆਂ ਚੀਜ਼ਾਂ ਨੇ ਕਿ ਉਹਨਾਂ ਦੇ, ਕਿਉਂਕਿ ਕਹਿੰਦੇ ਕਿ ਮੈਂ ਕੀ ਕਹਿੰਦੇ ਕਿ ਇਹ ਉਹਨਾਂ ਇਹ ਵੀ ਬੜੇ ਇਲਜ਼ਾਮ ਲੱਗੇ ਕਿ ਪਾਣੀ ਇਸ ਕਰਕੇ ਇਕੱਠਾ ਕੀਤਾ ਕਿ ਇਹ ਵੋਟਾਂ 'ਚ ਖੱਟਣਗੇ ਕਿ ਦੇਖੋ ਅਸੀਂ ਬਾਕੀ ਸਟੇਟਾਂ ਨੂੰ ਵੀ ਪਾਣੀ ਦਿੱਤਾ ਹੈਗਾ। ਕਹਿੰਦੇ ਇਹਨਾਂ ਨੇ ਮਾਝਾ ਡੋਬ ਦਿੱਤਾ ਵੀ ਜਿੰਨਾ ਮਾਝੇ ਦੇ ਵਿੱਚ ਨੁਕਸਾਨ ਹੋਇਆ, ਪੰਜ ਲੱਖ ਏਕੜ ਫਸਲ ਬਰਬਾਦ ਹੋ ਗਈ, ਪੰਜ ਲੱਖ ਲੋਕੀ ਘਰੋਂ ਬੇਘਰ ਹੋ ਗਏ ਨੇ, ਸੱਤਰ ਦੇ ਕਰੀਬ ਜਾਨਾਂ ਗਈਆਂ ਸੀ, ਸਾਡਾ ਮਾਲ ਵੱਛਾ ਮਰ ਗਿਆ ਗਾ, ਜ਼ਮੀਨਾਂ ਫਸਲਾਂ ਬਰਬਾਦ ਹੋ ਗਈਆਂ। ਸਰਕਾਰ ਕੋਲ ਹਜੇ ਪੈਸੇ ਅਨਾਉਂਸਮੈਂਟ ਹੋ ਗਈ, ਪਹਿਲਾਂ ਹਜੇ ਦਿੱਤੇ ਨਹੀਂ ਹੈਗੇ ਕਿਸੇ ਨੂੰ। ਹੁਣ ਇਹ ਸਾਰੀਆਂ ਕਹਿੰਦੇ ਕਿ ਇਹ ਸਭ ਕੁਛ ਆ। ਕਹਿੰਦੇ ਮੈਂ ਅਫਸਰ ਤੋਂ ਬਾਅਦ ਪਾਰਟੀ, ਉਹ ਕਹਿੰਦੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਵੀ ਪਾਰਟੀ ਹਾਈ ਕਮਾਂਡ ਹੀ ਕਰਦੀ ਹੈਗੀ ਤੇ ਹਾਈ ਕਮਾਂਡ ਜੋ ਕੁਝ ਪੰਜਾਬ 'ਚ ਕਰੀ ਉਹ ਸਭ ਕੁਛ ਆ। ਮਤਲਬ ਜਿਹੜੀ ਰੋਜ਼ ਹੀ ਚੌਥੇ ਕੇ ਦਿਨਾਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਇਸ ਟਾਈਮ ਫਰਾਰ ਨੇ, ਜਿਹੜੇ ਖੁਦ ਪਹਿਲਾਂ ਪਾਵਰਫੁਲ ਸੀ, ਫੁੱਫੜ ਦੇ ਤੌਰ ਤੇ ਜਾਣੇ ਬਹੁਤ ਸੀ ਪਟਿਆਲੇ ਦੇ ਵਿਧਾਇਕ, ਕਹਿੰਦੇ ਐਡੀ ਮਾੜੇ ਨੇ ਮੇਰੇ ਯਾਰ, ਇਹਨਾਂ ਯਾਰਾਂ ਦਾ ਕੀ ਮੈਂ ਹੁਣ ਅਚਾਰ ਪਾਉਣਾ ਹੈਗਾ, ਮੈਂ ਭਗੌੜਾ ਕਰ ਦਿੱਤਾ ਗਿਆ, ਮੈਂ ਫਰਾਰ ਆ, ਮੇਰੇ ਪਿੱਛੋਂ ਮੇਰੇ ਟੱਬਰ ਦਾ ਹਾਲ ਚਾਲ ਵੀ ਪੁੱਛਣ ਨਹੀਂ ਆਏ, ਕਿਸੇ ਨੇ ਹਾ ਦਾ ਨਾਅਰਾ ਵੀ ਨਹੀਂ ਮਾਰਿਆ। ਉਹ ਵੀ ਉਹ ਸਾਰੇ ਡਰਦੇ ਨੇ।
ਕਿਉਂ ਨਹੀਂ ਪੁੱਛ ਰਿਹਾ ਇਹ?
ਅਸਲ 'ਚ ਉਹਨਾਂ ਕਿਹਾ ਉਹ ਡਰਦੇ ਨੇ ਵੀ ਜੇ ਅਸੀਂ ਕਿਸੇ ਪਰਿਵਾਰਕ ਤੌਰ ਤੇ ਕਿਸੇ ਦਾ ਪਤਾ ਲੈਣ ਚੱਲ ਗਏ ਹੈਗੇ ਤੇ ਕਿਤੇ ਉਹਨਾਂ ਦੇ ਪਿੱਛੇ ਪੁਲਿਸ ਨਾ ਪੈ ਜਾਏ। ਉਹ ਡਰਦੇ ਨੇ ਜਿਹੜੇ ਪਟਿਆਲੇ ਦੇ ਐਮਐਲਏ ਜਾਂ ਹੋਰ ਵੀ ਜਿਹੜੇ ਦੇ ਐਮਐਲਏ ਯਾਰ ਸੀ, ਉਹ ਸਾਰੇ ਡਰਦੇ ਨੇ। ਕਹਿੰਦੇ ਮੇਰੇ ਖਿਲਾਫ ਪੰਜ ਮੁਕੱਦਮੇ ਦਰਜ ਕਰਤੇ, ਮਾਈਨਿੰਗ ਦਾ ਵੀ ਕਰਤਾ, ਪੀਟੀਸੀ ਦੇ ਵਿੱਚ ਵੀ ਇੰਟਰਵਿਊ, ਕਿਉਂਕਿ ਪੀਟੀਸੀ ਨੇ ਕਿਹਾ ਕਿ ਤੇਰੇ ਖਿਲਾਫ ਤੇ ਕੇਬਲ ਮਾਫੀਆ ਦਾ ਵੀ ਤੂੰ ਪਰਚੇ ਦਰਜ ਕਰਵਾਉਂਦਾ ਸੀ ਨਾ। ਉਹ ਸਾਰੀਆਂ ਚੀਜ਼ਾਂ ਹੁਣ ਉਹ ਬੁਰੀ ਤਰ੍ਹਾਂ ਜਿਹੜੇ ਫਸ ਗਏ, ਪਰ ਉਹ ਨਾਲ ਦੀ ਨਾਲ ਪਾਰਟੀ ਦੇ ਵੀ ਸਵਾਲ ਖੜੇ ਕਰ ਰਹੇ ਨੇ, ਆਪਣੇ ਐਮਐਲਏ ਸਾਥੀਆਂ ਬਾਰੇ ਵੀ ਸਵਾਲ ਖੜੇ ਕਰਦੇ ਕਿ ਫਲਾਨੇ ਦੇ ਖਿਲਾਫ ਤੇ ਮੁਕੱਦਮਾ ਦਰਜ ਨਹੀਂ ਕੀਤਾ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਹੈਗਾ। ਉਹ ਸਾ ਉਹ ਸਭ ਕੁਝ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹ ਬੰਦਾ ਕਿਹੜੇ ਸਟੇਟ ਦੇ ਵਿੱਚ ਆ, ਕਿਹੜੇ ਮੁਲਕ ਦੇ ਵਿੱਚ ਆ, ਜਾਂ ਉਹ ਵਿਦੇਸ਼ ਭੱਜ ਗਿਆ ਜਾਂ ਇੰਡੀਆ ਦੇ ਵਿੱਚ ਆ, ਤੇ ਜੇ ਵਿਦੇਸ਼ ਭੱਜਿਆ ਤੇ ਕਿਵੇਂ ਭੱਜਿਆ, ਤੇ ਇੰਡੀਆ ਦੇ ਵਿੱਚ ਆ ਤੇ ਪੰਜਾਬ ਪੁਲਿਸ ਨੂੰ ਜਾਂ ਪਟਿਆਲਾ ਪੁਲਿਸ ਨੂੰ ਹਾਲੇ ਤੱਕ ਪਤਾ ਕਿਉਂ ਨਹੀਂ ਲੱਗਾ?
ਹਰਮੀਤ ਸਿੰਘ ਪਠਾਨ ਮਾਜਰਾ ਦੀ ਗੱਲ ਕਰੀਏ, ਉਹਨਾਂ ਦਾ ਜਿਹੜਾ ਮੁੱਖ ਤੌਰ ਤੇ ਉਹ ਦੋਸ਼ੀ ਕਿਹਨੂੰ ਮੰਨਦੇ ਨੇ ਜਾਂ ਕਸੂਰਵਾਰ ਕਿਹਨੂੰ ਮੰਨਦੇ ਨੇ ਕਿ ਉਹਨਾਂ ਪਿੱਛੇ ਪੁਲਿਸ ਕਿਉਂ ਲੱਗੀ ਹੈ? ਮੁੱਖ ਮੰਤਰੀ bhagwant mann ਨੂੰ ਦੋਸ਼ੀ ਠਹਿਰਾਉਂਦੇ ਨੇ ਜਾਂ ਦਿੱਲੀ ਵਾਲਿਆਂ ਨੂੰ ਦੋਸ਼ੀ ਠਹਿਰਾਉਂਦੇ ਨੇ?
ਨਹੀਂ, ਸਭ ਤੋਂ ਵੱਡੇ ਉਹਨਾਂ ਦੇ ਮੁੱਖ ਮੰਤਰੀ ਤੇ ਤਾਂ ਉਹਨਾਂ ਨੂੰ ਕੋਈ ਰੋਸ ਨਹੀਂ ਹੈਗਾ। ਉਹ ਤਾਂ ਕਹਿੰਦੇ ਦਿੱਲੀ ਵਾਲਿਆਂ ਤੇ ਜ਼ਿਆਦਾ ਕਰਦੇ ਹੈਗੇ ਨੇ ਕਿ ਦਿੱਲੀ ਵਾਲਿਆਂ ਦੇ ਕਹਿੰਦੇ ਉਹ ਕਹਿੰਦੇ ਨਿੱਕੀ ਨਿੱਕੀ ਗੱਲ ਤੇ ਦਿੱਲੀ ਵਾਲਿਆਂ ਤੋਂ ਸਭ ਕੁਝ ਪੁੱਛਣਾ ਪੈਂਦਾ ਹੈਗਾ। ਹੁਣ ਉਹਨਾਂ ਦਾ ਰੋਸਾ ਕਿਸ ਚੀਜ਼ ਤੋਂ ਆ, ਉਹ ਤੇ ਪਤਾ ਹੀ ਲੱਗੂਗਾ ਕਿ ਕੀ ਮਸਲਾ ਹੈਗਾ ਨਾ। ਪਰ ਉਹ ਹੁਣ ਬੁਰੀ ਤਰ੍ਹਾਂ ਉਹ ਵੀ ਫਸੇ ਹੋਏ ਨੇ ਔਰ ਸਭ ਤੋਂ ਵੱਡੀ ਗੱਲ ਫਰਾਰ ਨੇ। ਉਹ ਕਹਿੰਦੇ ਮੇਰੇ ਭਲਾ ਖਿਲਾਫ ਪੰਜ ਮੁਕੱਦਮੇ ਦਰਜ, ਹਾਲਾਂਕਿ ਹਾਈ ਕੋਰਟ 'ਚ ਵੀ ਡਿਸਟ੍ਰਿਕਟ ਕੋਰਟ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਜ਼ਮਾਨਤ ਆ ਉਹ ਰੱਦ ਕਰ ਦਿੱਤੀ ਹੈ, ਤੇ ਜਿਹੜਾ ਮਾਈਨਿੰਗ ਵਾਲਾ ਪਰਚਾ ਸੀ ਉਹਦੇ ਖਿਲਾਫ, ਉਹਦੇ ਨਾਲ ਚਾਰ ਬੰਦਿਆਂ ਦੇ ਖਿਲਾਫ ਹੋਰ ਮੁਕੱਦਮਾ ਦਰਜ ਸੀ, ਉਹਨਾਂ ਨੂੰ ਵੀ ਜ਼ਮਾਨਤ ਮਿਲ ਚੁੱਕੀ ਹੈਗੀ ਹੈ। ਮੇਨ ਆ ਜਿਹੜਾ ਜਿਹੜਾ ਜੀਰਕਪੁਰ ਦੀ ਔਰਤ ਨੇ ਮੁਕੱਦਮਾ ਦਰਜ ਕਰਵਾਇਆ ਸੀ, ਉਹ ਜਿਹੜਾ ਜਿਹੜਾ ਵਾ ਉਹ ਜ਼ਿਆਦਾ ਹੈ। ਉਹ ਦੇਖਦੇ ਆ ਕਿ ਹਾਈ ਕੋਰਟ ਦੇ ਵਿੱਚ ਕੋਈ ਜ਼ਮਾਨਤ, ਲੇਕਿਨ ਇਹਦੇ ਬਾਰੇ ਜਿਹੜੇ ਇਲਾਕੇ ਦੇ ਲੋਕ ਨੇ ਇਹਨੇ ਕਹਿੰਦੇ ਕਿ ਅੱਤ ਵੀ ਬਹੁਤ ਚੁੱਕੀ।
ਮਾੜੇ ਮੋਟੇ ਕੰਮ ਕਰਕੇ ਫਿਰ ਬਾਬਾ ਬੁੱਢੇ ਦੀ ਸਹੁੰ ਖਾ ਲੈਂਦਾ ਸੀ। ਤੁਸੀਂ ਸਿਆਣੇ ਕਹਿੰਦੇ ਨੇ ਕਿ ਸੱਚ ਸਹੁੰ ਸੱਚੀ ਵੀ ਖਾਣੀ ਮਾੜੀ ਆ ਤੇ ਸਹੁੰ ਝੂਠੀ ਖਾਣੀ ਮਾੜੀ ਆ। ਤੁਸੀਂ ਨਿੱਕੀ ਨਿੱਕੀ ਗੱਲ ਦੇ ਬਾਬਾ ਬੁੱਢੇ ਨੂੰ ਗਵਾਹ ਬਣਾ ਲੈਂਦੇ ਹੈਗੇ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਤਾਂ ਕਹਿੰਦੇ ਕਿ ਜਿਹੜੇ ਮੇਰੇ ਪਿੱਛੋਂ ਨਵਾਂ ਇੰਚਾਰਜ ਲਾਇਆ ਹੈਗਾ, ਉਹ ਮੇਰੇ ਬੰਦਿਆਂ ਨੂੰ ਧਮਕਾ ਰਿਹਾ ਹੈਗਾ। ਮਤਲਬ ਇਹ ਜਿਹੜਾ ਨਾ ਕਿ ਅੱਤ ਬਹੁਤ ਚੁੱਕੀ ਸੀ। ਜਦੋਂ ਕੋਈ ਵੀ ਬੰਦਾ ਜਦੋਂ ਅੱਤ ਚੁੱਕਦਾ ਨਾ, ਉਹ ਲਿਖਦੇ ਲੋਕੀ ਰੋਜ਼ ਬੋਲਦੇ ਵੀ ਕਿ ਅੱਤ ਤੇ ਅੰਤ, ਅਦਕ ਤੇ ਟਿੱਪੀ ਦਾ ਸਵਾਲ ਹੀ ਆ, ਫਰਕ ਆ। ਜਦੋਂ ਤੁਸੀਂ ਅੱਤ ਚੁੱਕਦੇ ਤੇ ਤੁਹਾਡਾ ਅੰਤ ਵੀ ਆ ਨਾ। ਇਸ ਕਰਕੇ ਜਿਨ੍ਹਾਂ ਲੋਕਾਂ ਦੇ ਧਰਤੀ ਤੇ ਪੈਰ ਲੱਗੇ ਰਹੇ ਨੇ ਉਹਨਾਂ ਨੂੰ ਕੋਈ ਡਰ ਨਹੀਂ, ਤੇ ਜਿਹੜੇ ਅੱਤ ਖੁਦਾ ਦਾ ਵੈਰ ਨਾ, ਇਹਨਾਂ ਨੇ ਅੱਤ ਹੀ ਬੜੀ ਚੱਕੀ ਸੀ। ਇਹਨਾਂ ਸਮੇਤ ਹੋਰ ਵੀ ਬਹੁਤ ਜ਼ਿਆਦਾ ਲੋਕ ਨੇ।
ਜਿਸ ਪੁਲਿਸ ਦੇ ਜਿਸ ਪੁਲਿਸ ਦੇ ਸਿਰ ਤੇ ਬੜ੍ਹਕਾਂ ਮਾਰਦੇ ਸੀ, ਅੱਜ ਅੱਜ ਉਹੀ ਪੁਲਿਸ ਨੇ ਇਹਨਾਂ ਦੀ ਭੰਬੀਰੀ ਘੁਮਾਈ ਹੋਈ ਹੈ।
ਬਹੁਤ ਉਹ ਤੇ ਪੁਲਿਸ ਦਾ ਤੇ ਇਹ ਕੰਮ ਨਾ, ਪੁਲਿਸ ਨੇ ਦੇਖਣਾ ਕਿ ਸਾਨੂੰ ਹੁਕਮ ਕੀ ਹੈਗਾ। ਸਰਕਾਰ ਨੇ ਜੇ ਹੁਕਮ ਕੀਤੇ ਤੇ ਉਹ ਢਿਬਰੀ ਟਾਈਟ ਕਰ ਦਿੰਦੀ ਆ, ਨਹੀਂ ਤੇ ਫਿਰ ਉਸੇ ਬੰਦੇ ਨੂੰ ਸਲੂਟਾਂ ਮਾਰਦੇ। ਇਹੋ ਹਰਮੀਤ ਪਠਾਨ ਮਾਜਰਾ ਜਿਹੜੇ ਸਾਰੇ ਉਹਨੂੰ ਸਲੂਟ ਮਾਰਦੇ ਸੀ, ਦਫ਼ਤਰਾਂ 'ਚ ਬੈਠ ਬੈਠ ਕੇ ਪਰਚੇ ਦਰਜ ਕਰਵਾਉਂਦੇ ਹੁੰਦੇ ਸੀ, ਅੱਜ ਉਹ ਪੁਲਿਸ ਉਹਦੇ ਪਿੱਛੇ ਪਈ ਹੈਗੀ ਆ। ਹੁਣ ਉਹ ਸਭ ਤੋਂ ਵੱਡਾ ਉਹ ਤਾਂ ਕਹਿੰਦਾ ਕਿ ਮੈਂ ਪੌਣਾ ਪੁਲਿਸ ਵਾਲਾ, ਮੈਨੂੰ ਪਤਾ ਹੈਗਾ। ਕਹਿੰਦੇ ਮੈਂ ਇਸੇ ਕਰਕੇ ਇਹਨਾਂ ਕੋਲ ਚਕਮਾ ਦੇ ਕੇ ਫਰਾਰ ਹੋ ਗਿਆ, ਮੈਨੂੰ ਕਿੱਥੋਂ ਫੜ ਲੈਣਗੇ ਹੈਗੇ। ਕਹਿੰਦਾ ਮੈਂ ਇਹਨਾਂ ਵਿੱਚ ਹੀ ਰਹਿੰਦਾ ਹੈਗਾ ਨਾ। ਹੁਣ ਉਹ ਸਾਰੀਆਂ ਚੀਜ਼ਾਂ ਦੇਖਦੇ ਕਿ ਪੁਲਿਸ ਵਾਕਈ ਇਹਦੇ ਪਿੱਛੇ ਇਹਨੂੰ ਫੜਨਾ ਵਾ ਕਿ ਡਰਾ ਰਹੇ ਨੇ। ਜੇ ਫੜਨਾ ਹੁੰਦਾ ਤਾਂ ਫੜ ਵੀ ਲੈਂਦੇ ਹੈਗੇ, ਜਾਂ ਇਹ ਸਭ ਕੁਝ ਕੋਈ ਮਿਲੀ ਭੁਗਤ ਚੱਲ ਰਹੀ ਹੈਗੀ ਆ। ਪਰ ਉਹ ਦੇਖਦੇ ਹਾਂ ਕਿ ਜਿੱਦਣ ਉਹਨੂੰ ਜ਼ਮਾਨਤ ਮਿਲੇਗੀ ਸ਼ਾਇਦ ਉਹ ਆ ਵੀ ਜਾਵੇ। ਪਰ ਇਹ ਹੈ ਕਿ ਕਿਤੇ ਨਾ ਕਿਤੇ ਸੈਟਿੰਗ ਹੋਵੇਗੀ। ਉੱਦਾਂ ਤਾਂ ਮੈਨੂੰ ਲੱਗਦਾ ਕਿ ਹਰਮੀਤ ਪ- ਪਠਾਨ ਮਾਜਰਾ ਦੀ ਜਿਹੜੀ ਐਂਟਰੀ ਆ ਉਹ ਔਖੀ ਆ, ਝੁਕਣਾ ਤੇ ਪਊਗਾ। ਸਰਕਾਰ ਉਹਨੂੰ ਝੁਕਾਉਣ ਤੇ ਲੱਗੀ ਹੋਈ ਆ। ਜੇ ਝੁਕ ਗਿਆ ਤੇ ਬਾਅਦ 'ਚੋਂ, ਨਹੀਂ ਤੇ ਉਹ ਫਰਾਰ ਹੀ ਰਹੂਗਾ। ਮੁੰਡਾ ਵੀ ਸ਼ਾਇਦ ਕਹਿੰਦੇ ਉਹ ਬਾਹਰ ਭੱਜ, ਕਿਉਂਕਿ ਉਹ ਕੈਨੇਡਾ 'ਚ ਪੀ ਆਰ ਏ, ਤੇ ਇਹਦੇ ਬਾਰੇ ਵੀ ਰੌਲਾ ਪਤਾ ਨਹੀਂ ਕਿਹੜੇ ਮੁਲਕ ਦੇ ਵਿੱਚ ਆ। ਪਰ ਵੀਡੀਓ ਰੋਜ਼ ਆ ਜਾਂਦੀ ਹੈਗੀ ਨਾ, ਉਹ ਉਸੇ ਕਰਕੇ ਤੇ ਜਿਹੜੀ ਪੁਲਿਸ, ਔਰ ਇਸ ਮਸਲੇ ਦੇ ਵਿੱਚ ਪੁਲ ਪਟਿਆਲਾ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਪੰਜਾਬ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈਗੀ। ਕਿਤੇ ਨਾ ਕਿਤੇ ਜਿਹੜੇ ਨੇ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਸਵਾਲ ਖੜੇ ਹੋ ਰਹੇ ਨੇ।